ਕੇਸ ਆਏ, ਇਹ ਲੋਕ ਐਡੇ ਐਡੇ ਸ਼ਹਿਰ ਦੇ ਵਿੱਚ ਨਜਾਇਜ਼ ਕਬਜ਼ੇ ਹੋ ਰਹੇ ਨੇ, ਐਡੀ ਐਡੀਆਂ ਬਿਲਡਿੰਗਾਂ ਨਜਾਇਜ਼ ਬਣ ਰਹੀਆਂ ਨੇ, ਉਹਨਾਂ ਦੇ ਉੱਤੇ ਕੋਈ ਕਾਰਵਾਈ ਨਹੀਂ ਹੁੰਦੀ। ਔਰ ਐਸੇ ਐਸੇ ਕੇਸ ਸਾਡੇ ਕੋਲ ਆਏ ਕਿ ਕੋਈ ਆਦਮੀ ਆਪਣੇ ਪਲਾਟ ਦੀਆਂ ਨੀਹਾਂ ਭਰਨ ਗਿਆ ਤਾਂ ਉਹਦੀਆਂ ਨੀਹਾਂ ਭਰਨ ਦੇ ਉੱਤੇ ਬੁਲਡੋਜ਼ਰ ਲੈ ਕੇ ਪਹੁੰਚ ਗਏ ਕਿਸੇ ਲੀਡਰਸ਼ਿਪ ਦੀ, ਲੋਕਲ ਸਰਕਾਰ ਦੀ ਸ਼ਹਿ ਦੇ ਉੱਤੇ। ਔਰ ਖੁਦ ਉਹ ਅਫਸਰ ਸਾਹਿਬਾਨ ਇਹ ਬਿਆਨ ਕਰਦੇ ਨੇ ਜੀ ਸਾਡੇ ਵੱਸ ਕੁਝ ਨਹੀਂ, ਸਾਨੂੰ ਉੱਪਰੋਂ ਪ੍ਰੈਸ਼ਰ। ਯਾਰ, ਐਸੇ ਪ੍ਰੈਸ਼ਰ ਦੇ ਵਿੱਚ ਪੰਜਾਬ ਸੂਬਾ ਚੱਲ ਰਿਹਾ ਔਰ ਪੰਜਾਬ ਦੀ ਜਨਤਾ ਭੁਗਤ ਰਹੀ ਆ, ਤਰਾਹੀ ਤਰਾਹੀ ਕਰ ਰਹੀ ਆ। ਮੈਂ ਤੁਹਾਡੇ ਮਾਧਿਅਮ ਰਾਹੀਂ ਇਹਨਾਂ ਨੂੰ ਸਾਰਿਆਂ ਨੂੰ ਚੇਤਾਵਨੀ ਦੇਣਾ ਚਾਹੁੰਦਾ ਕਿ ਜਨਤਾ ਦੇ ਜਿਹੜਾ ਇਹ ਤੁਹਾਡਾ ਘੜਾ ਪਾਪ ਦਾ ਭਰ ਰਿਹਾ ਔਰ ਜਨਤਾ ਤੁਹਾਨੂੰ ਮਾਫ ਨਹੀਂ ਕਰੂਗੀ ਔਰ ਆਉਣੇ ਦਿਨਾਂ 'ਚ ਤੁਹਾਨੂੰ ਇਹਦਾ ਖਮਿਆਜਾ ਭੁਗਤਣਾ ਪਊ।
ਪ੍ਰਧਾਨ ਜੀ, ਇੱਕ ਚਾਂਸ ਨੇ ਉਹਨਾਂ
ਜਿਵੇਂ ਤੁਸੀਂ ਕਿਹਾ ਕਿ ਨਿਖੇਧੀ ਬੀਜੇਪੀ ਕਰ ਰਹੀ ਹੈ, ਲੇਕਿਨ ਐਕਸ਼ਨ ਹੁਣ ਕੀ ਲੈ ਰਹੀ ਹੈ?
ਦੇਖੋ, ਮੈਂ ਇਸ ਤਿਉਹਾਰ ਦੇ ਮੌਕੇ ਤੇ ਇੱਕ ਤੁਹਾਡੇ ਮਾਧਿਅਮ ਦੇ ਰਾਹੀਂ ਇਹਨਾਂ ਨੂੰ ਇਹ ਮੈਸੇਜ ਭੇਜਣਾ ਚਾਹੁੰਦਾ, ਕਿਉਂਕਿ ਇਹ ਸਾਰੀ ਜਨਤਾ ਦਾ ਸੁਨੇਹਾ ਬਈ ਤੁਸੀਂ ਇਹ ਕੰਮ ਜਿਹੜਾ ਅਗਰ ਕੋਈ ਅਕਰੋਚਮੈਂਟਾਂ ਹਟਾਣੀਆਂ ਨੇ, ਕੋਈ ਪਾਲਿਸੀ ਬਣਾਉਣੀ ਹੈ ਕਿਸੇ ਵੀ ਬਾਜ਼ਾਰ ਦੀ ਆ, ਸਰਕਾਰਾਂ ਕਰਦੀਆਂ ਆ ਰਹੀਆਂ ਨੇ, ਤਾਂ ਉਹਨਾਂ ਦੇ ਨਾਲ ਬੈਠ ਕੇ ਉਹਦੀ ਬਣਾ ਕੇ ਪਾਲਿਸੀ ਅਦਰ ਦਿਨਾਂ ਦੇ ਵਿੱਚ ਉਹਨੂੰ ਕਰੋ।
ਬੰਦੇ ਹੈਗੇ ਆ। ਆਪ ਵਾਲੇ ਆਪ ਵਾਲੇ ਬੰਦੇ ਤਾਂ ਬੀਜੇਪੀ ਆਪ ਵਾਲੇ ਬੰਦੇ
ਹੁਣ ਉਹਨਾਂ ਦਿਨਾਂ ਦੇ ਵਿੱਚ ਤੁਹਾਡੇ ਆਉਣ ਤੋਂ ਪਹਿਲਾਂ ਮੈਂ ਗੱਲ ਕਹਿ ਚੁੱਕਿਆ ਕਿ ਜਦੋਂ ਲਗਾਤਾਰ ਹਰ ਬਾਜ਼ਾਰ ਦੇ ਵਿੱਚ ਰੋਜ਼ ਫੜੀਆਂ ਲੱਗਦੀਆਂ ਨੇ, ਰੋਜ਼ ਹਰੇਕ ਦੁਕਾਨ ਦੇ ਬਾਹਰ ਲੱਗ ਰਹੀ ਆ, ਉਹਨਾਂ ਦਾ ਪੈਸਾ ਕਿਹੜੇ ਅਫਸਰਾਂ ਦੀ ਜੇਬ 'ਚ ਜਾਂਦਾ, ਕਿਹੜੇ ਲੋਕਾਂ ਦੀ ਜੇਬ 'ਚ ਜਾਂਦਾ, ਤਾਂ ਜੋ ਉਹਨਾਂ ਦੀ ਮਨਜ਼ੂਰੀ ਉਹਨਾਂ ਨੂੰ ਮਿਲਦੀ ਆ।
ਬੀਜੇਪੀ ਸ਼ਾਮਲ ਹੋਣਗੇ ਤਾਂ ਹੋਣਗੇ।
ਉਹਨਾਂ ਨੂੰ ਅਸੀਂ ਰੁਕਵਾਉਣਾ ਚਾਹੁੰਦੇ ਆ ਵੀ ਤੁਸੀਂ ਇਦਾਂ ਦਾ ਜਿਹੜਾ ਕੰਮ ਆ ਇਹਨੂੰ ਕੋਈ ਪਾਲਿਸੀ ਨਾਲ ਸਰਕਾਰ ਕਰੇ। ਸਰਕਾਰ ਦੀ ਕੋਈ ਪਾਲਿਸੀ ਹੋਣੀ ਚਾਹੀਦੀ ਹੈ, ਕਾਰਪੋਰੇਸ਼ਨ ਦੀ ਕੋਈ ਪਾਲਿਸੀ ਹੋਣੀ ਚਾਹੀਦੀ ਆ। ਨਾ ਮਾਤਰ ਇਹ ਜਿਹੜੇ ਮੌਕੇ ਦੇ ਲੀਡਰ ਨੇ, ਮੌਕੇ ਦੀ ਸਰਕਾਰ ਆ, ਇਹਦੇ ਦਬਾਅ ਥੱਲੇ ਇਹ ਜਿਹੇ ਕੰਮ ਕਰਾ ਕੇ ਉਹਨਾਂ ਦੀਆਂ ਜੇਬਾਂ ਭਰਨ ਦਾ ਕੰਮ ਇਹ ਅਫਸਰ ਸਾਹਿਬਾਨ ਕਰਾ ਰਹੇ।
ਪ੍ਰਧਾਨ ਜੀ, ਜਿਹੜੇ ਤਾਂ ਕਹਿ ਸਕਦੇ ਹਾਂ ਆਮ ਲੋਕ ਹੈਗੇ ਨੇ, ਛੋਟੇ ਵਪਾਰੀ ਨੇ, ਉਹਨਾਂ ਨੂੰ ਤੰਗ ਕੀਤਾ ਜਾ ਰਿਹਾ। ਸ਼ਹਿਰ ਵਿੱਚ ਬਹੁਤ ਵੱਡੇ ਵਪਾਰੀ ਵੀ ਨੇ, ਦੁਕਾਨਦਾਰ ਨੇ, ਉਹਨਾਂ ਵੱਲ ਨਹੀਂ ਦੇਖਿਆ ਜਾ ਰਿਹਾ। ਇੱਕ ਪਾਰਟੀਕੂਲਰ ਏਰੀਆ ਚੂਜ਼ ਕੀਤਾ ਗਿਆ, ਉੱਥੇ ਵਾਰ-ਵਾਰ ਕਾਰਵਾਈ ਹੋ ਰਹੀ ਹੈ।
ਦੇਖੋ, ਇਹ ਗੱਲ ਬਾਰ-ਬਾਰ ਆ ਰਹੀ ਆ ਕਿ ਪਿਕ ਐਂਡ ਚੂਜ਼ ਦੀ ਨੀਤੀ ਵੀ ਅਪਣਾਈ ਜਾ ਰਹੀ ਹੈ। ਜੋ ਤੁਸੀਂ ਗੱਲ ਕਹੀ ਹੈ ਮੈਂ ਉਹਨੂੰ ਸੈਕਿੰਡ ਕਰਦਾ ਕਿ ਕੁਝ ਏਰੀਆ ਦੇ ਵਿੱਚ ਇਸ ਤਰ੍ਹਾਂ ਦਾ ਕੀਤਾ ਜਾ ਰਿਹਾ, ਕਿਸੇ ਨੂੰ ਛੱਡਿਆ ਜਾ ਰਿਹਾ, ਉਹਦੇ ਨਾਲ ਅੱਖ ਮਿਲਾ ਕੇ ਅੱਗੇ ਨਿਕਲ ਜਾਂਦੇ ਅਫਸਰ। ਤੁਹਾਡੇ ਦੁਆਰਾ ਬਣਾਈਆਂ ਹੋਈਆਂ ਬਹੁਤ ਸਾਰੀਆਂ ਜਿਹੜੀਆਂ ਨਿਊਜ਼ ਨੇ, ਵੀਡੀਓ ਅਸੀਂ ਦੇਖਦੇ ਆ ਬਈ ਇੱਕ ਦੋ ਦੁਕਾਨਦਾਰਾਂ ਨੂੰ ਅੱਖ ਮਿਲਾ ਕੇ ਅੱਗੇ ਨਿਕਲ ਕੇ ਤੀਸਰੇ ਨੂੰ ਜਾ ਕੇ ਘੇਰ ਲਿਆ ਕਿਸੇ ਗਰੀਬ ਆਦਮੀ ਨੂੰ। ਇਹ ਕਿਹੜਾ ਕਿਹੜਾ ਕਾਨੂੰਨ ਆ, ਕਿਹੜਾ ਲੌਜਿਕ ਆ? ਇਹ ਲੋਕ ਇਸੇ ਗੱਲ ਤੋਂ ਪਰੇਸ਼ਾਨ ਨੇ, ਜਨਤਾ ਪਰੇਸ਼ਾਨ ਆ। ਔਰ ਜਿਹੜਾ ਗ੍ਰਾਹਕ ਜਾ ਰਿਹਾ ਤੇ ਗ੍ਰਾਹਕ ਖੁਸ਼ੀ ਨਾਲ ਨਿਕਲ ਰਿਹਾ, ਗ੍ਰਾਹਕ ਜਾ ਰਿਹਾ। ਮੈਂ ਫੇਰ ਇੱਕ ਬੇਨਤੀ ਕਰਦਾ, ਦੇਖੋ ਇਹ ਇੱਕ ਖੁਸ਼ੀ ਦਾ ਤਿਉਹਾਰ ਆ, ਹਰ ਆਦਮੀ ਆਪਣੀ ਰੋਜੀ ਰੋਟੀ ਇਸ ਤਿਉਹਾਰ ਦੇ ਉੱਤੇ ਬਹੁਤ ਲੋਕਾਂ ਦੀ ਡਿਪੈਂਡ ਕਰਦੀ ਆ।
ਔਰ ਲੋਕ ਛੋਟੀਆਂ-ਛੋਟੀਆਂ ਫੜੀਆਂ ਲਗਾ ਕੇ ਜਿੱਥੇ ਮੌਕਾ ਮਿਲਦਾ ਉੱਥੇ ਆਪਣਾ ਧੰਦਾ ਜਮਾ ਕੇ 2-4 ਦਿਨ, ਹਫਤਾ ਇਸ ਦੇ ਉੱਤੇ ਆਪਣਾ ਪਰਿਵਾਰ ਦਾ ਭਰਨ ਪੋਸ਼ਣ ਕਰਦੇ ਨੇ। ਇਹਦੇ 'ਚ ਸਰਕਾਰ ਨੂੰ ਕੋਆਪਰੇਸ਼ਨ ਕਰਨਾ ਚਾਹੀਦਾ, ਨਾ ਕਿ ਉਹਨਾਂ ਦੀ ਰੋਜੀ ਰੋਟੀ ਦੇ ਉੱਤੇ ਲੱਤ ਮਾਰਨੀ ਚਾਹੀਦੀ।
ਪ੍ਰਧਾਨ ਜੀ, 2022 ਦੇ ਵਿੱਚ ਨਾ 2022 ਦੇ
ਪ੍ਰਧਾਨ ਜੀ, ਨਗਰ ਨਿਗਮ ਏ ਜ਼ੋਨ ਦੇ ਬਾਹਰ, ਇੱਕ ਮਿੰਟ, ਨਗਰ ਨਿਗਮ ਜ਼ੋਨ ਏ ਦੇ ਬਾਹਰ ਇੱਕ ਹਫ਼ਤੇ ਤੋਂ ਇੱਕ ਬੜਾ ਟੈਂਟ ਲਗਾ ਕੇ ਦੁਕਾਨਦਾਰੀ ਚੱਲ ਰਹੀ ਹੈ, ਉਹ ਉਹਨਾਂ ਦੀ ਸ਼ਾਇਦ।
ਬਿਲਕੁਲ ਤੁਹਾਡੀ ਗੱਲ ਸਹੀ ਆ। ਇਹ ਇਕੱਲਾ ਜ਼ੋਨ ਏ ਨਹੀਂ, ਤੁਸੀਂ ਜ਼ੋਨ B ਚਲੇ ਜਾਓ, ਜ਼ੋਨ D ਚਲੇ ਜਾਓ, ਜ਼ੋਨ C ਚਲੇ ਜਾਓ। ਕਹਿੰਦੇ ਨੇ ਵੀ ਨੱਕ ਥੱਲੇ ਹਨੇਰਾ, ਉਹ ਦੀਵੇ ਥੱਲੇ ਹਨੇਰਾ। ਇਹਨਾਂ ਦੇ ਜਿੰਨੇ ਆਪਣੇ ਕਾਰਪੋਰੇਸ਼ਨਾਂ ਦੇ ਦਫ਼ਤਰ ਆ, ਉਹਨਾਂ ਦੇ ਬਾਹਰ ਇਨਕਰੋਚਮੈਂਟ ਹੋਈ ਹੋਈ ਹੈ। ਉੱਥੇ ਕਿਹਨਾਂ ਦੀਆਂ ਸੈਟਿੰਗਾਂ ਨੇ? ਹੋ ਸਕਦਾ ਇਹਨਾਂ ਦੀਆਂ ਅਫਸਰਾਂ ਦੀਆਂ ਆਪਣੀਆਂ ਦੁਕਾਨਦਾਰੀਆਂ ਹੋਣ, ਇਹਨਾਂ ਦਾ ਸਿੱਧਾ ਸਿੱਧਾ ਉਹਦੇ ਚ ਇਨਵੋਲਵਮੈਂਟ ਹੋਵੇ, ਇਹਨਾਂ ਨੂੰ ਉਹ ਨਜ਼ਰ ਨਹੀਂ ਆ ਰਹੀ। ਉੱਥੇ ਐਂਬੂਲੈਂਸ ਨਹੀਂ ਰੁਕਦੀ, ਉੱਥੇ ਟ੍ਰੈਫਿਕ ਨਹੀਂ ਜਾਮ ਹੁੰਦੀ। ਅਸੀਂ ਅਦਰ ਦਿਨਾਂ 'ਚ ਚਲੇ ਜਾਈਏ ਕਿਸੇ ਵੀ ਕੰਜਸਟਡ ਬਾਜ਼ਾਰ ਦੇ ਵਿੱਚ, ਜਿਹੜੇ ਛੋਟੇ ਬਾਜ਼ਾਰ ਨੇ ਉਹਨਾਂ 'ਚ ਗੱਡੀ ਲੈ ਕੇ ਆਪਾਂ ਬਾਕੀ ਦਿਨਾਂ 'ਚ ਵੀ ਨਹੀਂ ਵੜ ਸਕਦੇ, ਤੇ ਤਿਉਹਾਰਾਂ ਦੇ ਦਿਨ
ਇੱਕ ਅਧਿਕਾਰੀ ਵੱਲੋਂ ਕਿਹਾ ਜਾਂਦਾ, ਮੈਂ ਆ ਰਿਹਾ, ਮੈਂ ਅੱਧੇ ਘੰਟੇ ਨੂੰ ਆ ਰਿਹਾ, ਮੈਂ 2 ਘੰਟੇ ਨੂੰ ਆ ਰਿਹਾ। ਕੀ ਇਹ ਵਰਡਿੰਗ ਸਹੀ ਹੈਗੀ ਜੀ?
ਇਹ ਵਰਡਿੰਗ ਨਹੀਂ ਜੀ, ਇਹ ਧਮਕੀ ਆ। ਇਹ ਦੱਸਿਆ ਜਾਂਦਾ ਵੀ ਮੈਂ ਨਾ ਆਵਾਂ, ਮੇਰੇ ਆਉਣ ਤੋਂ ਪਹਿਲਾਂ ਤੁਸੀਂ ਸਾਡੇ ਕੋਲ ਆ ਜਿਓ। ਇਹ ਬੜਾ ਸਿੱਧਾ ਸਿੱਧਾ ਸੱਦਾ ਉਹਨਾਂ ਲੋਕਾਂ ਨੂੰ ਦਿੱਤਾ ਜਾਂਦਾ, ਡਰਾਇਆ ਜਾਂਦਾ। ਔਰ ਮੈਂ ਫੇਰ ਇੱਕ ਵਾਰੀ ਗੱਲ ਕਹਿਣਾ ਵੀ ਤੁਸੀਂ ਇਹ ਜਿਹੜੇ ਅਫਸਰ ਸਹਿਬਾਨ ਪਿੱਛ ਲੱਗੂ ਬਣ ਕੇ ਕੰਮ ਕਰਦੇ ਨੇ, ਆਪਣੇ ਆਪ ਨੂੰ ਨਕੇਲ ਪਾ ਲਓ ਔਰ ਯਾਦ ਰੱਖਿਓ, ਜੇ ਅਸੀਂ ਘੜੀਸਣ ਤੇ ਆ ਗਏ ਤਾਂ ਤੁਹਾਨੂੰ ਸਾਰਿਆਂ ਨੂੰ ਸਾਰੀ ਅਸੀਂ ਡਾਟਾ ਤਿਆਰ ਕਰ ਰਹੇ ਹਾਂ ਔਰ ਕੱਲੇ ਕੱਲੇ ਦੀ ਰਿਪੋਰਟ ਸਾਡੇ ਕੋਲ ਆ ਰਹੀ ਆ ਔਰ ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ।
ਇੱਕ
ਧੀਮਾਨ ਸਾਹਿਬ, ਗੱਲ ਕਰੀਏ ਮਾਡਲ ਟਾਊਨ ਦੇ ਵਿੱਚ ਮਾਰਕੀਟ ਦੇ ਵਿੱਚ ਪੰਜ ਦੁਕਾਨਾਂ ਦੀ ਮਨਜ਼ੂਰੀ ਹੈ ਤੇ ਛੇਵੀਂ ਦੁਕਾਨ ਉਹ ਵੀ ਖੁੱਲੀ ਹੈ, ਪਰ ਲੋਕ ਪਰੇਸ਼ਾਨ ਨੇ, ਕਾਰਵਾਈ ਕੋਈ ਨਹੀਂ ਹੋ ਰਹੀ। ਕਾਰਨ ਕੀ ਸਮਝਦੇ ਹੋ?
ਦੇਖੋ, ਇੱਕ ਜਗ੍ਹਾ ਦੀ ਨਹੀਂ ਗੱਲ, ਸਾਰੀ ਜਗ੍ਹਾ, ਮੈਂ ਪਾਰਟਿਕੂਲਰ ਪੂਰੇ ਸ਼ਹਿਰ ਦੀ ਗੱਲ ਕਰ ਰਿਹਾ। ਕੋਈ ਬਾਜ਼ਾਰ ਦੀ ਤੁਸੀਂ ਗੱਲ ਕਰ ਲਓ, ਕਿਤੇ ਵੀ ਹਰ ਜਗ੍ਹਾ ਤੇ ਉੱਤੇ ਇਹੀ ਪਿਕ ਐਂਡ ਚੂਜ਼ ਦੀ ਨੀਤੀ ਹੋ ਰਹੀ ਹੈ। ਅਰੇ ਜਿਹੜੇ ਕਰਨ ਦੇ ਕੰਮ ਅਸੀਂ ਉਹ ਕਰ ਨਹੀਂ ਰਹੇ। ਤਿਉਹਾਰਾਂ ਦੇ ਦਿਨਾਂ 'ਚ ਤੁਸੀਂ ਕੋਈ ਇੱਕ ਸ਼ਹਿਰ ਦਾ ਕੋਈ ਏਰੀਆ ਬੋਲੋ, ਅਸੀਂ ਉਸ ਏਰੀਆ ਦੀ ਡਿਸਕਸ ਕਰੀਏ ਬਈ ਆ ਜ਼ੋਨ A, B, C, D ਜਿਹੜੇ ਦੀ ਵੀ ਉਸ ਏਰੀਏ 'ਚ ਚੱਲਦੇ ਆ, ਉੱਥੇ ਦੀ ਸੜਕਾਂ ਦਾ ਹਾਲ ਦੇਖ ਲਓ। ਅਰੇ ਵੈਸਟ ਤਾਂ ਹੁਣ ਏਡਾ ਵੱਡੀਆਂ ਗੱਲਾਂ ਕਰਕੇ ਇੱਥੋਂ ਇਲੈਕਸ਼ਨ ਜਿੱਤ ਕੇ ਗਏ ਨੇ। ਆ ਵੈਸਟ ਸਭ ਤੋਂ ਜ਼ਿਆਦਾ ਵਧੀਆ ਏਰੀਆ ਜਿੱਥੇ ਸਤਲੁਜ ਕਲੱਬ ਆ, ਉਹ ਕਲੱਬ ਰੋਡ ਦੇ ਉੱਤੇ ਤੁਸੀਂ ਉਹਦਾ ਹਾਲ ਦੇਖ ਲਓ ਰੋਡ ਦਾ, ਜਿੱਥੇ ਸਾਰਾ VIP area, ਉੱਥੇ ਲਾਈਟਾਂ ਨਹੀਂ ਜਗਦੀਆਂ, ਉੱਥੇ ਸੀਵਰੇਜ ਦੇ ਢੱਕਣ ਟੁੱਟੇ ਪਏ ਨੇ। ਸ਼ਹਿਰ ਦਾ ਵਿਕਾਸ ਵੱਲ ਤੁਹਾਡਾ ਧਿਆਨ ਹੈ ਨਹੀਂਗਾ ਤੇ ਇਹ ਸਾਰੇ ਮੁਲਾਜ਼ਮ ਇੱਧਰ ਲਗਾ ਕੇ ਉਹ ਮੁਫਤ ਦੇ ਵਿੱਚ ਦੀਵਾਲੀ ਇਕੱਠੀ ਕਰਨ ਤੇ ਲੱਗੇ ਹੋਏ ਨੇ।
ਪ੍ਰਧਾਨ ਜੀ, ਜਿਹੜੇ ਬੰਦਿਆਂ ਨਾਲ ਸੈਟਿੰਗ ਹੁੰਦੀ ਹੈ ਉਹਨਾਂ ਨੂੰ ਛੱਡਿਆ ਜਾਂਦਾ, ਉਹਨਾਂ ਨੂੰ ਮਾਫ ਕੀਤਾ ਜਾਂਦਾ, ਤੁਹਾਡੇ ਕਹਿਣ ਦਾ ਭਾਵ ਹੈ?
ਮੈਂ ਕਹਿੰਦਾ ਜੀ, ਬਿਲ ਸੈਟਿੰਗ ਹੁੰਦੀ ਨਹੀਂ, ਸੈਟਿੰਗ ਸਾਰਿਆਂ ਨਾਲ ਕਰ ਰਹੇ ਆ। ਜਦੋਂ ਉਹ ਟਾਈਮ ਦੇ ਕੇ ਜਾਂਦੇ ਆ ਨਾ ਵੀ ਅਸੀਂ ਅੱਧੇ ਘੰਟੇ ਬਾਅਦ ਦੁਬਾਰਾ ਆਣਾ, ਤਾਂ ਉਹਦਾ ਮਤਲਬ ਆ ਵੀ ਤੁਹਾਨੂੰ ਸੱਦਾ ਦੇਣਾ ਵੀ ਆ ਜਾਓ, ਆ ਕੇ ਸਾਨੂੰ ਮਿਲ ਜਿਓ, ਨਹੀਂ ਤਾਂ ਅਸੀਂ ਦੁਬਾਰਾ ਆ ਰਹੇ ਆ।
ਤੇ ਪ੍ਰੂਫ ਉਜਾਗਰ ਕਰੋਗੇ ਜੀ ਤੁਸੀਂ?
ਬਿਲਕੁਲ ਕਰਾਂਗੇ। ਸਾਡੇ ਕੋਲ ਬਹੁਤ ਸਾਰੇ ਤੁਹਾਡੇ ਮਾਧਿਅਮ ਰਾਹੀਂ ਵੀ ਔਰ ਬਹੁਤ ਸਾਰੇ ਲੋਕਾਂ ਦੇ ਮਾਧਿਅਮ ਰਾਹੀਂ ਵੀ ਇਹ ਕੱਲੀ ਕਾਰਪੋਰੇਸ਼ਨ ਦੀ ਅਲੱਗ-ਅਲੱਗ ਡਿਪਾਰਟਮੈਂਟਾਂ ਦੇ ਸਾਰਿਆਂ ਦੇ ਸਾਡੇ ਕੋਲ ਬੜੇ ਚਿੱਠੇ ਇਹੋ ਜਿਹੇ ਆ ਰਹੇ ਆ। ਬੜੀ ਜਲਦੀ ਜਦੋਂ ਮੌਕਾ ਆਇਆ, ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਇੱਕ ਉਜਾਗਰ ਕਰੂੰਗਾ।
ਸ਼ਹਿਰ ਦੇ ਵਿੱਚ 64 ਬੰਦੇ ਸੀ ਵੈਂਡਰ ਜ਼ੋਨ, ਲੇਕਿਨ ਇਹ ਜ਼ੋਨ ਏ, ਜ਼ੋਨ ਸੀ ਤੇ ਜ਼ੋਨ ਡੀ ਦੇ ਵਿੱਚ ਹਜੇ ਤੱਕ ਚਾਂਸ ਸਮੇਂ ਵਾਲਾ ਕੰਪਲੀਟ ਨਹੀਂ ਹੋਇਆ, ਤਾਂ ਬਾਕੀ ਕਿੱਦਾਂ ਬਣਨਗੇ?
ਬਈ ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਿਹਾ ਵੀ 64 ਬਣਨੇ ਸੀ, ਫਿਰ ਇਹਨਾਂ ਨੇ ਕਹਿੰਦਾ 4 ਬਣਾਉਣੇ, ਅਜੇ ਤੱਕ 4 ਹੀ ਨਹੀਂ ਕੰਪਲੀਟ ਹੋਏ, 64 ਤੱਕ ਕਦੋਂ ਹੋਣਗੇ? ਉਹ ਸਮਾਰਟ ਸਿਟੀ ਦਾ ਜਿਹੜਾ ਪੈਸਾ ਸੀਗਾ 1500-1600 ਕਰੋੜ ਰੁਪਈਆ, ਉਹ ਖਾਧਾ ਪੀਤਾ ਗਿਆ, ਉਹਦਾ ਇੱਟਾਂ ਲੱਗ ਗਈਆਂ, ਫਿਰ ਪੱਟੀਆਂ ਗਈਆਂ, ਉਹ ਅਜੇ ਤੱਕ ਪਤਾ ਨਹੀਂ ਕਿੱਥੇ ਗਿਆ ਪੈਸਾ, ਉਹਦੀਆਂ ਇੱਟਾਂ ਲੱਗ ਗਈਆਂ ਔਰ ਜਿਹੜੇ ਜਿਹੜੇ ਉਹ 'ਚ ਕੰਮ ਹੋਣੇ ਸੀ ਉਹ ਹੋ ਨਹੀਂ ਰਹੇ। ਔਰ ਉਹਨਾਂ ਦੇ ਵਿੱਚ ਕਰਪਸ਼ਨ ਦੇ ਵਿੱਚ ਕਿੰਨੇ ਲੋਕ ਇਹਨਾਂ ਦੇ ਅਫਸਰ ਜੇਲ੍ਹਾਂ ਵੀ ਕੱਟੇ ਆਏ।
ਤੇ ਮਾਨ ਸਾਹਿਬ, ਕਾਉਂਸਲਰ ਤੁਹਾਡੇ ਨਗਰ ਨਿਗਮ ਚ ਕਾਉਂਸਲਰ ਵੀ, ਕਾਉਂਸਲਰਾਂ ਨੇ ਕਿਉਂ ਨਹੀਂ ਵਿਰੋਧ ਕੀਤਾ? ਤੁਸੀਂ ਹੁਣ ਪ੍ਰੈਸ ਕਾਨਫਰੰਸ ਕਰਕੇ ਪੱਲਾ ਝਾੜ ਲੋਗੇ, ਕੁਝ ਤੁਹਾਡੇ ਕਾਉਂਸਲਰ ਹੁਣ ਗਰਾਊਂਡ ਦੇ ਥੱਲੇ ਆ ਕੇ ਲੜਨਗੇ?
ਦੇਖੋ, ਜਿੰਨੀ ਰਿਸਪੌਂਸਿਬਿਲਟੀ ਮੇਰੀ ਆ, ਉਨੀ ਰਿਸਪੌਂਸਿਬਿਲਟੀ ਤੁਹਾਡੀ ਵੀ। ਪੱਲਾ ਕੋਈ ਨਹੀਂ ਝਾੜ ਸਕਦਾ, ਹਰੇਕ ਆਪਣਾ ਫਰਜ਼ ਨਿਭਾਊਗਾ। ਜਿੱਥੇ ਜਿੱਥੇ ਵੀ ਸਾਨੂੰ ਆਵਾਜ਼ ਪਊਗੀ, ਅਸੀਂ ਉੱਥੇ ਜਾ ਕੇ ਨਾਲ ਖੜਾਂਗੇ ਉਹਨਾਂ ਦੇ ਨਾਲ। ਸਾਡਾ ਹਰੇਕ ਕਾਉਂਸਲਰ ਹਰ ਜਗ੍ਹਾ ਦੇ ਉੱਤੇ ਬਰਾਬਰ ਆਵਾਜ਼ ਚੱਕ ਰਿਹਾ, ਬਟ ਇਹਨਾਂ ਚੀਜ਼ਾਂ ਨੂੰ ਤੁਹਾਡੇ ਮਾਧਿਅਮ ਦੇ ਰਾਹੀਂ ਹਰ ਤੱਕ ਪਹੁੰਚਾਉਣਾ ਸਾਡਾ ਫਰਜ਼ ਆ, ਉਹ ਅਸੀਂ ਅੱਜ ਉਹ ਫਰਜ਼ ਉਹ ਅਦਾ ਕਰ ਰਹੇ ਹਾਂ।
ਪ੍ਰਧਾਨ ਜੀ, ਅੱਗੇ ਵਿਜੀਲੈਂਸ ਦੀ ਇਨਕੁਆਇਰੀ ਮੰਗ ਕਰਦੇ ਹੋ ਇਹਦੇ ਵਿੱਚ?
ਦੇਖੋ, ਕਾਰਪੋਰੇਸ਼ਨ ਦੇ ਉੱਤੇ ਤਾਂ ਵੱਡੀ ਇਨਕੁਆਰੀ ਹੋਣੀ ਚਾਹੀਦੀ ਹੈ। ਕਾਰਪੋਰੇਸ਼ਨ ਮਤਲਬ ਕਰਪਸ਼ਨ। ਕਾਰਪੋਰੇਸ਼ਨ ਦੇ ਉੱਤੇ ਅਗਰ ਇਨਕੁਆਰੀ ਹੋ ਜਵੇ, ਜਿੱਥੇ ਯਾਰ ਫੋਰਥ ਕਲਾਸ ਕਰਮਚਾਰੀਆਂ ਦੀਆਂ ਸੈਲਰੀਆਂ, ਉਹਨਾਂ ਦੇ ਨਾਂ ਤੇ ਘਪਲਾ, ਉਹਦੀ FIR, smart city ਦੇ ਪੈਸੇ ਦੀ FIR, ਤੁਸੀਂ ਕੋਈ ਕੇਸ ਤਾਂ ਦੱਸੋ ਨਾ। ਆ ਚੌਥੇ ਕੁ ਦਿਨ ਪਾਸ ਕਰ ਦਿੰਦੇ ਨੇ ਅੰਡਰ ਟੇਬਲ, ਤੇ ਅਲੱਗ-ਅਲੱਗ ਜਿਹੜੇ ਅਫਸਰ ਉਹਨਾਂ ਦੇ ਅਲੱਗ-ਅਲੱਗ ਬਿਆਨ ਆਉਂਦੇ ਨੇ, ਤੇ ਉਹ ਪੈਸਾ ਕਿੱਧਰ ਕਿਵੇਂ ਵਰਤਿਆ ਜਾ ਰਿਹਾ, ਉਹਦੀ ਕਿਵੇਂ ਦੁਰਵਰਤੋਂ ਹੋ ਰਹੀ ਹੈ, ਕਿਵੇਂ ਲੁੱਟ ਮੱਚੀ ਹੋਈ ਆ, ਇਹਦੀਆਂ ਜੇ ਇਨਕੁਆਰੀਆਂ ਹੋਣਗੀਆਂ ਤਾਂ ਇਹ ਬੜਾ ਕੁਝ ਖੁੱਲੂਗਾ। ਔਰ ਜਿੱਦਣ ਸਰਕਾਰ ਭਾਰਤੀ ਜਨਤਾ ਪਾਰਟੀ ਦੀ ਆ ਗਈ, ਅਸੀਂ ਕੱਲੇ ਕੱਲੇ ਦੀ ਇਨਕੁਆਰੀ ਕਰਾ ਕੇ ਸਾਰਿਆਂ ਨੂੰ ਨੰਗੇ
ਨਹੀਂ, ਹੁਣ ਇਹਨਾਂ ਦੀ ਇਨਕੁਆਰੀ ਲਈ ਤੁਸੀਂ ਮੰਗ ਕਰੋਗੇ?
ਮਾਰਕੀਟ ਦੇ ਵਿੱਚ ਜਿਹੜਾ ਪਰਚੀਆਂ ਲਾਈ ਜਾ ਰਹੀਆਂ ਨੇ ਪਾਰਕਿੰਗ ਨੂੰ ਲੈ ਕੇ,
100 ਰੁਪਏ ਦਿਖਾ ਕੇ 200 ਲਿਆ ਜਾਂਦਾ ਵਾ, ਤੇ ਜਿਹੜੀ ਰੇਹੜੀ ਅੰਦਰ ਲੱਗਦੀ ਹੈ ਕੋਈ ਆਉਂਦਾ ਵਾ, ਉਹਦੇ ਨਾਲ ਬਹੁਤ।
ਮੈਂ ਪਹਿਲਾਂ ਬੇਨਤੀ ਕਰ ਚੁੱਕਿਆ ਵੀ ਇਹ ਪਾਰਟੀਕੂਲਰ ਇੱਕ ਗੱਲ ਨਹੀਂ ਹੈ, ਸਾਰਿਆਂ ਦੇ ਵਿੱਚ ਹੀ ਹੋ ਰਿਹਾ। ਪਟਾਕਾ ਮਾਰਕੀਟ ਦਾ ਜਿਸ ਢੰਗ ਦੇ ਨਾਲ ਲੋਕਾਂ 'ਚ ਆਵਾਜ਼ ਉੱਠੀ ਵੀ ਪਟਾਕਾ ਮਾਰਕੀਟ ਦੀ ਅਲਾਟਮੈਂਟ ਵੀ, ਉਹਦੇ ਵਿੱਚ ਵੀ ਬਹੁਤ ਵੱਡੀ ਕਰਪਸ਼ਨ ਔਰ ਪਿਕ ਐਂਡ ਚੂਜ਼ ਦੀ ਨੀਤੀ ਹੋਈ, ਲੋਕਾਂ ਨੇ ਕਿੱਡੀ ਆਵਾਜ਼ ਚੱਕੀ। ਇਹ ਹਰ ਕੰਮ ਦੇ ਵਿੱਚ ਹੀ ਅਸੀਂ ਇੱਕ ਬਣਾ ਲਿਆ ਸਿਸਟਮ ਵੀ ਅੰਦਰ ਬੈਠ ਕੇ ਅੰਡਰ ਟੇਬਲ ਜੋ ਮਰਜ਼ੀ ਕਰ ਲਈਏ ਔਰ ਲੋਕਾਂ ਦੇ ਨਾਲ ਧੱਕਾ ਕਰੀਏ। ਹਰ ਕੰਮ ਦੇ ਵਿੱਚ ਇਹੀ ਚੀਜ਼ਾਂ ਸਾਨੂੰ ਦੇਖਣ ਨੂੰ ਨਜ਼ਰ ਆਉਂਦੀਆਂ।
ਇੱਕ
ਹੜ੍ਹ ਪ੍ਰਭਾਵਿਤ ਏਰੀਆ ਦੇ ਵਿੱਚ ਜਿੰਨਾ ਪ੍ਰਭਾਵਿਤ ਲੋਕਾਂ ਦੇ ਘਰਾਂ ਦੇ ਦੀਵੇ ਬੁਝ ਚੁੱਕੇ ਨੇ, ਇਸ ਦੀਵਾਲੀ ਦੇ ਪਵਿੱਤਰ ਤਿਉਹਾਰ ਤੇ ਭਾਜਪਾ ਉਹਨਾਂ ਦੇ ਘਰਾਂ ਦੇ ਵਿੱਚ ਦੀਵੇ ਜਗਾਉਣ ਵਾਸਤੇ ਕੀ ਕਰੇਗੀ?
ਆਪਣਾ
ਹੜ੍ਹ ਪ੍ਰਭਾਵਿਤ ਏਰੀਆ ਦੇ ਵਿੱਚ ਭਾਜਪਾ ਉਹਨਾਂ ਦੇ ਨਾਲ।
ਦੇਖੋ, ਬੇਨਤੀ ਹੈ ਵੀ ਬੜਾ ਬੜਾ ਸੈਂਸਿਟਿਵ ਇਸ਼ੂ ਆ, ਤੁਸੀਂ ਬਹੁਤ ਵਧੀਆ ਗੱਲ ਚੱਕੀ। ਅਸੀਂ ਬੜਾ ਵੱਡੀ ਤਰਾਸਦੀ ਪੰਜਾਬ ਝੱਲ ਕੇ ਹਟਿਆ ਔਰ ਉਹਦੇ ਤੇ ਬੜੀ ਵੱਡੀ ਰਾਜਨੀਤੀ ਹੁਣ ਤੱਕ ਇਹ ਸਰਕਾਰ ਕਰਦੀ ਰਹੀ ਹੈ। ਔਰ ਲਗਾਤਾਰ ਜੇ ਇਹਨਾਂ ਨੂੰ ਉਹਦੇ ਬਾਰੇ ਕੋਈ ਵੇਰਵਾ ਜਾਂ ਹੋਰ ਆ, ਪੰਜਾਬ ਸਰਕਾਰ ਦੇ ਅਲੱਗ-ਅਲੱਗ ਅਫਸਰ ਸਾਹਿਬਾਨ ਅਲੱਗ-ਅਲੱਗ ਵੇਰਵਾ ਦਿੰਦੇ ਰਹੇ ਆ ਇਹਨਾਂ ਦੇ ਲੀਡਰ, ਔਰ ਬੜਾ ਗੁੰਮਰਾਹ ਕੀਤਾ ਪੰਜਾਬ ਨੂੰ। ਅਸੀਂ ਹੁਣ ਤੱਕ ਦੇਖੋ ਜਿੰਨੇ ਵੀ ਕੋਈ ਪਰਿਵਾਰ ਨੇ ਐਸੇ, ਪਿਛਲੇ ਦਿਨ ਸਾਡੇ ਮੰਤਰੀ ਆ ਕੇ ਗਏ, ਸ਼ਿਵਰਾਜ ਚੌਹਾਨ ਜੀ ਲੁਧਿਆਣੇ ਵੀ ਆਏ, ਉਹਨਾਂ ਨੇ ਜਿੰਨੇ 37,000 ਤੋਂ ਜ਼ਿਆਦਾ ਲੋਕ ਪ੍ਰਭਾਵਿਤ ਜਿਨ੍ਹਾਂ ਦੇ ਘਰ ਢਹਿ ਗਏ, ਉਹਨਾਂ ਨੂੰ ਉਸੇ ਮੌਕੇ ਦੇ ਉੱਤੇ 1,60,000 ਪਰ ਹਰੇਕ ਦੇ ਘਰ ਦੇ ਵਾਸਤੇ ਉਹਨੂੰ ਜਿੰਨਾ ਵੀ 50, 60, 70 ਕਰੋੜ ਰੁਪਈਆ ਬਣਦਾ ਸੀ, ਉਹ ਸਾਰਾ ਉਸ ਵੇਲੇ ਅਨਾਉਂਸ ਕਰਕੇ ਗਏ ਆ। ਔਰ ਇਹ ਜਿੰਨਾ ਵੀ ਆ, ਦੇਖੋ, ਇਹਦੇ ਵਿੱਚ ਭਾਰਤੀ ਜਨਤਾ ਪਾਰਟੀ ਇੱਕ ਪਾਰਟੀ ਦੇ ਤੌਰ ਤੇ ਔਰ ਭਾਰਤ ਸਰਕਾਰ ਆਪਣੇ ਫਰਜ਼ ਨੂੰ ਅਦਾ ਕਰਨ ਦੇ ਲਈ ਬਿਲਕੁਲ ਉਹਨਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਖੜੀ ਆ। ਹਰੇਕ ਘਰ ਦੇ ਵਿੱਚ ਉਹਦੇ ਤੱਕ ਉਹਨੂੰ ਜੋ ਬਣਦਾ ਉਹਦਾ ਮੁਆਵਜ਼ਾ ਦੇਣ ਦੇ ਲਈ ਭਾਰਤੀ ਜਨਤਾ ਪਾਰਟੀ ਦਾ ਹਰ ਵਰਕਰ ਵਚਨਬੱਧ। ਬਹੁਤ
ਧੰਨਵਾਦ। ਭਾਰਤੀ ਜਨਤਾ ਪਾਰਟੀ ਜਿਹੜਾ ਨਜਾਇਜ਼ ਕਬਜ਼ੇ ਲੱਗੇ ਹੋਏ ਨੇ, ਹੁਣ ਵੀ ਲੱਗੇ ਹੋਏ ਨੇ, ਜਿਹੜਾ ਆਪਾਂ ਅੱਜ ਕਵਰ ਕਰ ਰਹੇ ਹਾਂ ਆਪਾਂ।
ਉਹ ਬੋਲਦੇ ਬੋਲਦੇ ਹੀ।
ਨਹੀਂ, ਅਸੀਂ ਜਿਹੜੇ ਕੋਈ ਮੈਂ ਬੇਨਤੀ ਇਹ ਕਰਦਾ ਵੀ ਇਹ ਮੌਕਾ ਇਹਨਾਂ ਗੱਲਾਂ ਦਾ ਨਹੀਂ ਹੈ। ਜਿਹੜੇ ਨਜਾਇਜ਼ ਕਬਜ਼ੇ ਨੇ ਉਹ ਅੱਜ ਦੇ ਨਹੀਂ ਲੱਗੇ ਹੋਏ, ਉਹ ਇੰਨੇ ਸਾਲਾਂ ਦੇ ਸਾਨੂੰ ਨਜ਼ਰ ਆ ਰਹੇ ਨੇ। ਅੱਜ ਤਿਉਹਾਰ ਦੇ ਮੌਕੇ ਤੇ ਅਸੀਂ ਉਹਨਾਂ ਨੂੰ ਕਬਜ਼ਿਆਂ ਵੱਲ ਨੂੰ ਅਸੀਂ ਤੁਰੇ ਹੋਏ ਆ। ਅੱਜ ਸ਼ਹਿਰ ਨੂੰ ਲੋਕ ਘਰੋਂ ਬਾਹਰ ਨਿਕਲੇ ਹੋਏ ਆ, ਸੜਕਾਂ ਤਾਂ ਸਾਰੀਆਂ ਟੁੱਟੀਆਂ ਪਈਆਂ, ਪੈਚ ਵਰਕ ਤੁਹਾਡੇ ਤੋਂ ਲੱਗ ਨਹੀਂ ਪਾ ਰਹੇ, ਸਟਰੀਟ ਲਾਈਟਾਂ ਜਿਹੜੀ ਰੋਸ਼ਨੀ ਦਾ ਤਿਉਹਾਰ ਆ, ਤੁਹਾਡੇ ਤੋਂ ਸਟਰੀਟ ਲਾਈਟਾਂ ਨਹੀਂ ਚੱਲ ਰਹੀਆਂ, ਸਫਾਈ ਦੀ ਜ਼ਰੂਰਤ ਆ, ਸਫਾਈ ਤੁਹਾਡੇ ਤੋਂ ਨਹੀਂ ਹੋ ਰਹੀ। ਇਹ ਤਾਂ ਤਿੰਨ ਮੂਲਭੂਤ ਸੁਵਿਧਾਵਾਂ ਦੇਣਾ ਕਾਰਪੋਰੇਸ਼ਨ ਦਾ ਕੰਮ ਆ, ਉਹ ਤੁਹਾਡੇ ਤੋਂ ਹੋ ਨਹੀਂ ਰਿਹਾ। ਔਰ ਤੁਸੀਂ ਅੱਜ ਕਬਜ਼ੇ ਹਟਾਉਣ ਚੱਲੇ ਹੋਏ ਹੋ ਜਾਂ ਕਰੋਚਮੈਂਟਾਂ ਹਟਾਉਣ ਚੱਲੇ ਹੋਏ ਹੋ। ਅੱਜ ਵਪਾਰ ਨੂੰ ਬੜਾਵਾ ਦੇਣ ਦੀ ਲੋੜ ਆ, ਵਪਾਰ ਲੋਕ ਤਰਾਹੀ ਤਰਾਹੀ ਕਰ ਰਹੇ ਆ। ਆਹ ਤਿਉਹਾਰ ਨਿਕਲ ਜੂ, ਉਸ ਤੋਂ ਬਾਅਦ ਬੈਠ ਕੇ ਪਲਾਨ ਕਰਿਓ, ਫਿਰ ਇਹਦੇ ਵਿੱਚ ਸਾਰੇ ਉਹਨਾਂ ਨਾਲ ਰਲ ਮਿਲ ਕੇ ਸਵਾਗਤ ਕਰਨਗੇ ਦਾ। ਬਹੁਤ ਬਹੁਤ ਧੰਨਵਾਦ ਜੀ।
ਤੋਂ ਨਹੀਂ ਲੋਗੋ ਚੁੱਕਿਆ ਜੀ ਡੇਲੀ ਪੋਸਟ ਦਾ।